ਪੰਜਾਬੀਓ, ਤੁਹਾਡੇ ਹੱਕਾਂ ਦੇ ਉੱਤੇ ਪਹਿਲਾਂ ਵੀ ਬਹੁਤ ਡਾਕੇ ਵੱਜੇ ਆ। ਆਪਾਂ ਉਦੋਂ ਵੀ ਘੂਕ ਸੁੱਤੇ ਰਹੇ। ਵਾਰੀ-ਵਾਰੀ ਦਿੱਲੀ ਪੰਜਾਬ ਨੂੰ ਲੁੱਟਦੀ ਰਹੀ। ਕਦੇ ਡੈਮਾਂ ਦੇ ਪ੍ਰਬੰਧ ਖੋਹੇ ਗਏ, ਪਾਣੀ ਖੋਹੇ ਗਏ, ਰਾਜਧਾਨੀ ਖੋਹੀ ਗਈ, ਪੰਜਾਬੀ ਬੋਲਦੇ ਇਲਾਕੇ ਖੋਹੇ ਗਏ। ਇਸ ਤੋਂ ਇਲਾਵਾ ਬਹੁਤ ਘਾਣ ਹੋਇਆ ਪੰਜਾਬ ਦਾ, 47 ਤੋਂ ਲੈ ਕੇ ਹੁੰਦਾ ਆ ਰਿਹਾ। ਹੁਣ ਨਵਾਂ ਡਾਕਾ ਆ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹੜੀ ਬਹੁਤ ਆਪਣੇ ਆਪ ਨੂੰ ਹਿਤੈਸ਼ੀ ਕਹਾਉਂਦੀ ਆ ਵੀ ਲੋਕ ਹਿਤੈਸ਼ੀ ਆ, ਅਸੀਂ ਪੰਜਾਬ ਦੇ ਟੇਲਾਂ ਦੇ ਪਾਣੀ ਪਹੁੰਚਾਤਾ, ਅਸੀਂ ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ ਧਰਤੀ ਦੇ ਉੱਤੇ। ਆਹ ਪਰਸੋਂ ਦੀ ਲਗਾਤਾਰ ਇੱਕ ਗੱਲ ਜਿਹੜੀ ਖਬਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ, ਪੰਜਾਬ ਦੇ 200 ਪਟਵਾਰੀ ਚਾਰਜ ਸ਼ੀਟ ਕਰਤੇ। ਪੰਜਾਬ ਦਾ ਜਿਹੜਾ ਪਟਵਾਰੀ ਆ, ਪ੍ਰਧਾਨ ਆ ਪਟਵਾਰ ਯੂਨੀਅਨ ਦਾ, ਉਹਨੂੰ ਮੁਅੱਤਲ ਕਰਕੇ ਉਹਦੀ ਬਦਲੀ ਪਠਾਨਕੋਟ ਦੀ ਕਰਤੀ। ਜਿਹੜਾ ਕ੍ਰਿਸ਼ਨ ਕੁਮਾਰ ਆ, ਇਹਨਾਂ ਲਾਇਆ ਹੋਇਆ, ਉਹਨੇ ਹਦਾਇਤਾਂ ਕੀਤੀਆਂ ਵਰਬਲੀ, ਯਾਨੀ ਮੂੰਹ ਜ਼ਬਾਨੀ ਕਿਹਾ, ਕੋਈ ਲਿਖਤੀ ਪੜ੍ਹਤੀ ਨਹੀਂ ਕਿਹਾ, ਵੀ ਸਾਨੂੰ ਜਾ ਕੇ ਪਿੰਡਾਂ ਦੇ ਵਿੱਚੋਂ ਇਹ ਰਿਪੋਰਟ ਬਣਾ ਕੇ ਭੇਜੋ ਵੀ ਇਹ ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਕਰਤਾ। ਉਹ ਪਟਵਾਰੀਆਂ ਨੇ ਦਿੱਤਾ ਜਵਾਬ, ਉਹ ਕਹਿੰਦੇ ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰਨਾ, ਜਦੋਂ ਪੰਜਾਬ ਕੋਲੇ ਪਾਣੀ ਪਹੁੰਚਿਆ ਹੀ ਨਹੀਂ, ਅਸੀਂ ਇਹ ਕਿਉਂ ਰਿਕਾਰਡ ਬਣਾ ਕੇ ਦੇਈਏ, ਕਿਉਂ ਡਾਟਾ ਇਕੱਠਾ ਕਰਕੇ ਦੇਈਏ, ਇੱਕ ਜਾਅਲੀ, ਇੱਕ ਫੇਕ ਡਾਟਾ ਵੀ ਪਾਣੀ ਪੰਜਾਬ 'ਚ ਪਹੁੰਚ ਗਿਆ। ਉਹਦਾ ਨੁਕਸਾਨ ਕੀ ਹੋਣਾ? ਪਹਿਲਾ ਨੁਕਸਾਨ ਤਾਂ ਇਹ ਹੋਣਾ ਕਿ ਜਿਹੜਾ ਸਾਡਾ ਸੁਪਰੀਮ ਕੋਰਟ ਕੇਸ ਚੱਲਦਾ ਪਾਣੀਆਂ ਦਾ, ਜਦੋਂ ਇਹ ਉੱਥੇ ਰਿਪੋਰਟਾਂ ਵਗ ਗਈਆਂ ਵੀ ਪੰਜਾਬ ਨੂੰ ਤਾਂ ਪਾਣੀ ਪੂਰਾ ਹੋ ਗਿਆ, ਉਹ ਕਹਿਣਗੇ ਫਿਰ ਦੇ ਦਿਓ ਬਾਕੀ ਪਾਣੀ ਦੂਜੇ ਸੂਬਿਆਂ ਨੂੰ। ਪਹਿਲਾਂ ਹੀ ਸਾਡਾ ਪਾਣੀ ਬਹੁਤ ਜ਼ਿਆਦਾ ਲੁੱਟਿਆ ਜਾ ਚੁੱਕਿਆ, 47 ਤੋਂ ਲੈ ਕੇ ਪਾਣੀ ਲੁੱਟਿਆ ਗਿਆ ਪੰਜਾਬ ਦਾ। ਕੋਈ ਬੰਦਾ ਇਸ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ ਹੈਗਾ। ਸੋ ਇਸ ਕਰਕੇ ਮੈਂ ਪਿੰਡ ਵਾਲੋ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਨੇ ਬੋਲਣ ਆਉਣਾ ਹੈ, ਪ੍ਰਚਾਰ ਕਰਨ ਆਉਣਾ ਹੈ, ਇਹਨਾਂ ਨੂੰ ਸਵਾਲ ਪੁੱਛੋ ਵੀ ਜਿਹੜਾ ਤੁਸੀਂ ਆਹ 200 ਪਟਵਾਰੀ ਚਾਰਜ ਸ਼ੀਟ ਕੀਤਾ ਹੈ, ਜਿਹੜੇ ਪਟਵਾਰੀ ਮੁਅੱਤਲ ਕੀਤੇ ਆ, ਜਿਹੜੇ ਪਟਵਾਰੀਆਂ ਡਿਊਟੀਆਂ ਲਾਈਆਂ ਧੱਕੇ ਨਾਲ, ਕਹਿੰਦੇ ਹੋ ਕਿ ਤੁਸੀਂ ਅੰਕੜੇ ਬਣਾ ਕੇ ਭੇਜੋ ਵੀ ਸਾਰੇ ਪੰਜਾਬ ਨੂੰ ਪਾਣੀ ਪੂਰਾ ਕਰਤਾ। ਤੁਹਾਨੂੰ ਮੈਂ ਕੁਦਰਤੀ ਗੱਲ ਇਹ ਆ, ਉਹਨਾਂ ਲੋਕਾਂ ਕੋਲੇ ਬੈਠਾ ਮੈਂ, ਮੈਂ ਬੈਠਾ ਮੀਆਂ ਪਿੰਡ। ਇਹ ਮੀਆਂ ਪਿੰਡ ਹੈ, ਇੱਥੇ ਪੇਰੋਂ, ਜੌੜਕੀਆਂ, ਟਾਂਡੀਆਂ, ਮੀਆਂ, ਬੀਰੇ ਵਾਲਾ, ਬਾਜੇ ਵਾਲਾ, ਝੇਰਿਆਂ ਵਾਲੀ, ਸਾਹਨੇ ਵਾਲੀ, ਇੱਥੇ ਇਹ ਘੱਟੋ ਘੱਟ 40-50 ਪਿੰਡ ਹੋਣਗੇ ਜਿਹੜੇ ਲੋਕਾਂ ਕੋਲੇ ਥੱਲੇ ਪਾਣੀ ਬਹੁਤ ਮਾੜਾ ਬਾਈ, ਪੀਣ ਯੋਗ ਪਾਣੀ ਬਹੁਤ ਮਾੜਾ ਹੈ। ਇਹਨਾਂ ਲੋਕਾਂ ਦੀ ਗੱਲ ਸੁਣ ਕੇ ਨਾ ਰੋਣਾ ਆਉਂਦਾ ਬੰਦੇ ਨੂੰ ਵੀ ਇਹ ਪੰਜਾਬ ਦੇ ਲੋਕ ਆ ਤੇ ਪਾਣੀ ਤੋਂ ਬਿਨਾਂ ਕਿਵੇਂ ਤਰਸਦੇ ਆ।
ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ, ਪੰਜਾਬ ਦੀ ਸਰਕਾਰ ਕਹਿੰਦੀ ਹੈ ਪਟਵਾਰੀਆਂ ਨੂੰ ਵੀ ਅੰਕੜੇ ਬਣਾ ਕੇ ਭੇਜ ਦਿਓ, ਪਾਣੀ ਤਾਂ ਪੂਰਾ ਹੋ ਗਿਆ। ਉਹ ਪਾਣੀ ਤਾਂ ਪਹਿਲਾਂ ਸਾਡੇ ਕੋਲ ਖੋਹ ਕੇ ਲੈ ਗਏ। ਜੇ ਤੁਸੀਂ ਇਹ ਅੰਕੜਾ ਬਣਾ ਕੇ, ਰਿਪੋਰਟਾਂ ਬਣਾ ਕੇ ਉੱਥੇ ਕੱਲੀਆਂ ਵੋਟਾਂ ਲੈਣ ਦੇ ਮਾਰੇ ਆ ਝੂਠੇ ਅੰਕੜੇ ਬਣਾ ਕੇ ਦਿਓਗੇ, ਸਾਲਾ ਰਹਿੰਦਾ ਖੁੰਦਾ ਮਾੜਾ ਮੋਟਾ ਪਾਣੀ ਉਹ ਵੀ ਲੈ ਜਾਣਗੇ ਖੋਹ ਕੇ। ਕਿਉਂ ਦੱਸਿਓ ਪਿੰਡ ਵਾਲੋ, ਪਾਣੀ ਦੇ ਹਾਲਾਤ ਕੀ ਆ?
ਨਵਾਂ ਸੂਆ ਬਣ ਕੇ ਸਾਡੇ ਜਮਾ ਪਾਣੀ
ਖਤਮ ਹੈ।
ਉਹਦੀ ਕਹਾਣੀ ਮੁੰਡੇ ਦੀ ਸੁਣਾ ਵੀ ਕਿੰਨੇ ਟਾਈਮ ਚ, ਕਿੰਨਾ, 3 ਘੰਟੇ ਚ ਕਿੰਨਾ ਪਾਣੀ
ਘੰਟਿਆਂ ਚ ਛੇ ਕਨਾਲਾਂ ਵਾਹਣ ਲੱਗਿਆ ਰਾਤ ਨੂੰ, ਠੀਕ ਆ। ਗਾਂ ਆ ਗਈ ਉਹਦੇ ਚ ਮਰੀ ਹੋਈ, ਉਹ ਕੱਢੀ, ਪਹਿਲਾਂ 40 ਮਿੰਟ ਮੋਟਰ ਬੰਦ ਰਹੀ, ਫਿਰ ਮੋਟਰ ਚਲਾਈ ਦੁਬਾਰੇ, ਘੰਟੇ ਚ ਪਾਣੀ ਆਪਣੇ ਖੇਤ ਆਇਆ। ਬੁਰਾ ਹਾਲ ਆ, ਪੀਣ ਯੋਗ ਪਾਣੀ ਨਹੀਂ ਗਾ ਉਹ। ਆ ਸਾਰਾ ਪਿੰਡ ਹੀ ਮਾਰੂ ਵਾਲੀ ਗੱਲ ਹੀ ਆ। ਇੱਕ ਦਿਨ ਆ ਜਾਂਦਾ ਪਾਣੀ, ਜਦੋਂ ਇੱਧਰ ਕਿਸੇ ਨੇ ਆਉਣਾ ਹੁੰਦਾ ਗਾ, ਦੁਬਾਰੇ ਫਿਰ ਉਹੀ ਹਾਲ ਹੋ ਜਾਂਦਾ। ਕੁਛ ਨਹੀਂ, ਇਹ ਐਡਾ ਉੱਚਾ ਮੋਗਾ ਜੀ।
ਤੁਹਾਡੇ ਸਾਰੇ ਪਿੰਡਾਂ 'ਚ ਹਾਲ ਇਹ ਹੈ?
ਦੋ ਪਿੰਡਾਂ ਦਾ
ਸਾਡੇ ਮੀਆਂ ਸਭ ਤੋਂ ਵੱਧ ਹੋਇਆ।
ਸਭ ਤੋਂ ਵੱਧ ਮੀਆਂ ਜੀ।
ਸਾਡੇ
ਉਹ ਵੀ ਟੁੱਟ ਜਾਂਦੀ ਹੈ।
ਸਾਡੀ ਲੇਖਾ ਦਾ
ਬੁਰਾ ਹਾਲ।
ਪਿਛਲੇ ਸਾਲ 25 ਮਣੀਆਂ ਸਰ੍ਹੋਂ ਨਿਕਲੀਆਂ ਨਾ, ਐਤਕੀਂ 12-15 ਮਣ ਸਰ੍ਹੋਂ।
12 ਮਣ ਸਰ੍ਹੋਂ ਹੋਈ ਹੈ ਜੀ।
12 ਮਣ ਕਿੱਲੇ ਦੀ।
ਥੱਲੇ ਪਾਣੀ ਮਾੜਾ ਪੂਰਾ।
ਥੱਲੇ ਪਾਣੀ ਮਾੜਾ ਜੀ, ਜਿਹੜਾ ਥੱਲੇ ਪਾਣੀ ਲਾ ਦਿੰਦੇ ਆ ਬਾਹਰ,
ਪਾਣੀ ਜਾਂਦਾ ਬਾਈ, ਅਗਲੀ ਫਸਲ।
ਜੇ ਪਾਣੀ ਹੁੰਦੀ ਕੋਈ ਨਹੀਂ ਇਹਦਾ ਕੁਦਰਤੀ ਰੱਬ ਬਾਹਰ ਹੁੰਦੇ।
ਤਾਂ ਚਲੋ ਲੱਗ ਜਾਂਦਾ ਜੀ।
ਕੋਈ ਪਰ ਮੀਂਹ ਪੈ ਗਿਆ ਜੀ ਸਰ, ਤਾਂ ਹੋ ਗਿਆ ਨੇ।
ਭਾਈ ਨਾ ਮੋਟਰ ਹੈ ਇਸ
ਭਾਈ ਵੀ ਸਰ, ਇੱਕ ਵੀ ਲਾਈਟ ਸਾਡੇ ਕੋਲ ਖੰਭੇ ਹੀ ਹੈ
ਸਾਡੇ ਇੱਕ ਵੀ ਮੋਟਰ ਨਹੀਂ, ਲਾਈਟ ਵਾਲੀ ਇੱਕ ਵੀ ਮੋਟਰ।
ਕੱਲਾ ਕੱਲਾ ਬੋਲ ਦਿਓ ਬਾਈ।
ਹਾਂ।
ਹਾਂਜੀ।
ਸਾਰੇ ਪੰਜਾਬ ਤੋਂ ਸਾਡੇ ਪਿੰਡ ਠੇਕਾ ਘੱਟ ਪਾਣੀ ਦਾ 28,000, 30,000 ਕੋਲ, ਬਾਕੀ ਲੱਖ ਲੱਖ।
ਮਤਲਬ ਪਾਣੀ ਇਹ ਨਹੀਂ 28-30 ਹਜ਼ਾਰ ਹੀ ਹੋਣਾ।
ਲੱਖ ਲੱਖ ਨੂੰ ਵੀ ਲੱਗੀ ਜਾਂਦੇ ਜੀ।
ਹਾਂ।
ਪੰਜਾਬ ਕੋਲ ਲੱਖ ਨੂੰ ਲੱਗਿਆ ਜੀ ਕੋਲ।
ਪਰ ਧੰਨ ਹੋ ਤੁਸੀਂ ਯਾਰ ਜਿਹੜੇ ਸੰਘਰਸ਼ ਕਰ ਰਹੇ ਹੋ।
ਇੱਕ ਵੀ ਖੰਭਾ ਨਹੀਂ ਖੇਤਾਂ 'ਚ, ਇੱਕ ਵੀ।
ਆ ਬਾਈ ਦੇਖੋ, ਮੈਂ ਪੰਜਾਬ ਦੇ ਲੋਕੋ ਐਵੇਂ ਨਹੀਂ ਪਾਣੀ ਦੇ ਮੁੱਦੇ ਤੇ ਬੋਲਦਾ। ਤੁਹਾਡੀਆਂ ਨਹਿਰਾਂ ਕੱਢ ਕੱਢ ਕੇ ਦਰਿਆਵਾਂ ਦੇ ਪਾ ਕੇ, ਦਰਿਆ ਡੂਢ ਦਰਿਆ ਪਾ ਕੇ ਰਾਜਸਥਾਨ ਨੂੰ ਦੇਤਾ, ਤੇ ਆਹ ਬੈਠੇ ਲੋਕ ਪਾਣੀ ਨੂੰ ਪੀਣ ਨੂੰ ਤਰਸਦੇ ਆ। ਹੁਣ ਬਾਈ ਨੇ ਕਹਾਣੀ ਸੁਣਾਈ ਆ ਵੀ ਛੇ ਕਨਾਲਾਂ।
ਪਾਣੀ ਪੀਣ ਵਾਸਤੇ ਇੱਧਰ ਘਰੋਂ ਲਿਜਾਣਾ ਪੈਂਦਾ ਬੋਤਲ ਨਾਲ। ਪੁੱਛ ਲਓ ਕਿਸੇ ਨੂੰ।
ਜਦੋਂ ਪਾਣੀ ਲਾਉਂਦੇ ਆ, ਉਹ ਪੀ ਵੀ ਨਹੀਂ ਸਕਦੇ ਨੇ ਜੀ।
ਦੇਖੋ, ਇੱਥੋਂ ਤੇ ਸਾਡਾ ਕੀ ਪਲਾਨ ਹੋਊਗਾ।
ਪਰ ਪਾਣੀ, ਮੈਂ ਉਹੀ ਗੱਲ ਕਰਦਾ, ਮੈਂ ਪਹਿਲਾਂ ਵੀ ਸੁਣਾਈ ਹੈ ਵੀ ਪਾਣੀ ਕਿਸੇ ਵੋਟਾਂ ਦੇ ਵਿੱਚ ਮੁੱਦਾ ਨਹੀਂ ਰਿਹਾ ਪੰਜਾਬ ਦਾ। ਨਾ ਸਾਡੇ ਲੋਕਾਂ ਨੇ ਮੁੱਦਾ ਬਾਹਰ ਉਠਾਇਆ ਤੇ ਉਹਨਾਂ ਨੇ ਉਠਾਉਣੇ ਕੀ ਸੀ, ਉਹਨਾਂ ਦਾ ਪਹਿਲਾਂ ਹੀ ਹੱਕ ਪੰਜਾਬ ਦੇ ਪਾਣੀ ਦੇ ਵਿੱਚ ਹੈ। ਮੈਂ ਤਾਂ ਭਰਾਵੋ ਬਹੁਤ ਚਿਰ ਦਾ ਰੌਲਾ ਪਾਉਣਾ ਵੀ ਪਾਣੀ ਸੰਭਾਲ ਲਓ, ਸਾਡੇ ਪਾਣੀ ਦੀ ਗੱਲ ਕਰੋ, ਪਾਣੀਆਂ ਦੇ ਹੱਕ ਦੀ ਗੱਲ ਕਰੋ ਵੀ ਸਾਡੇ ਪਾਣੀ ਕਿਉਂ ਲੁੱਟੇ ਜਾ ਰਹੇ ਆ। ਅਸੀਂ ਪੀਣ ਵਾਲੇ ਪਾਣੀ ਨੂੰ ਵੀ ਤਰਸਦੇ ਆ। ਤੂੰ ਟੈਂਕੀਆਂ ਜਿਹੀਆਂ ਬਣਾਈਆਂ ਵਾ ਘਰੇ?
ਕੁੰਡਾ ਬਣਿਆ ਹੋਇਆ।
ਸਾਰੇ ਪਿੰਡ ਦੇ ਬਣੇ ਹੋਏ ਆ।
500 ਚ ਬਈ ਇੱਕ ਟੈਂਕੀ ਪਾਣੀ ਪਾ ਕੇ ਜਾਂਦੇ ਨੇ ਪਿੰਡਾਂ ਦੇ ਵਿੱਚ, 500 ਭਾਖੜਾ ਤੋਂ ਭਰ ਕੇ।
ਜਦੋਂ ਨਹਿਰ 'ਚ ਬੰਦੀ ਆ ਜਾਂਦੀ ਹੈ।
ਹਾਂ।
ਬਣੀਆਂ ਨਾ ਹਰੇਕ ਘਰ ਦੇ।
ਸਾਡੇ ਇੱਥੇ 20 ਟੈਂਕੀਆਂ ਨੇ ਜਿਹੜੇ ਇਹ ਕੰਮ ਹੀ ਕਰਦੇ ਨੇ, 500 ਤੋਂ ਲੈ ਕੇ ਜੇ ਦੂਰ ਪਿੰਡਾਂ 700 ਰੁਪਇਆ ਪਾਣੀ ਦੀ ਟੈਂਕੀ ਪਿੰਡ 'ਚ।
ਪਾਣੀ ਸਟੋਰ ਕਰਨਾ ਪੈਂਦਾ ਸਾਨੂੰ।
ਬਾਜੇ ਵਾਲਾ ਪੀਣਾ ਤੇ ਉਹੀ ਨਹੀਂ ਪਾਣੀ ਵੀ ਦਾ ਪੀਣ ਨੂੰ।
ਫਿਰ ਭਗਵੰਤ ਮਾਨ ਤਾਂ ਕਹਿੰਦਾ ਵੀ ਮੈਂ ਤਾਂ ਪੂਰਾ ਪਾਣੀ ਦੇਤਾ, ਨਹਿਰਾਂ, ਸੂਏ, ਕੱਸੀਆਂ।
ਇੱਥੇ ਆ ਗਈ ਜੀ, ਇੱਥੇ ਦਿਖਾਵਾਂਗੇ ਉਹਨੂੰ ਫਿਰ ਪਾਣੀ ਲਿਆ ਕੇ।
ਤੁਹਾਡੇ ਆ ਕੇ ਮੁੜ ਕੇ ਆ ਕੇ
ਆਏ ਨਹੀਂ, ਉਹ ਨਹੀਂ ਆਈ।
ਆਉਣਗੇ ਤਾਂ ਉਹ ਲਾਮ ਲਸ਼ਕਰ ਯਾਰ, ਹਜ਼ਾਰਾਂ ਪੁਲਿਸ ਵਾਲਾ ਹੋਊਗਾ, ਤੁਹਾਨੂੰ ਨੇੜੇ ਨਹੀਂ ਲੱਗਣ ਦੇਣਾ ਕਿਸੇ ਨੇ।
ਆਓ ਤਾਂ ਪੁੱਛ ਲਾਂਗੇ।
ਸਵਾਲ ਕਿੱਥੋਂ, ਜੇ ਨੇੜੇ ਜਾਓਗੇ ਪੁੱਛਣ ਦੇਣਗੇ, ਦੂਰੋਂ ਹੀ ਖਿੱਚ ਕੇ ਲੈ ਜਾਂਦੇ ਪੁਲਿਸ ਵਾਲੇ।
ਵੀਡੀਓ ਦੇਖੀ ਦੇਖੀ ਜਿਹੜੇ ਗਲੀ 'ਚ ਪੁਲਿਸ ਵਾਲੇ ਖਿੱਚੀ ਜਾਂਦੇ ਮੁੰਡੇ ਨੂੰ।
ਹਾਂ।
ਸਾਡੇ ਮੰਨ ਲਓ ਹੋਈ ਹੈ, ਉਹ ਕੈਂਡੀਡੇਟ ਮੰਨ ਕੈਂਡੀਡੇਟ ਗੱਲ ਕਰਕੇ ਵੀ ਇੰਨੀ ਗੱਲ ਸਾਡੀ ਸੁਣੀ, ਉਹ ਕਿੰਨੇ ਕੈਂਡੀਡੇਟ ਹੋ ਗਏ, ਗੱਲ ਬੋਲਣੀ ਨਹੀਂ ਹੁੰਦਾ।
ਉਹ ਮੁੱਦਾ ਹੀ ਹੈ ਨਹੀਂ ਬਾਈ।
ਤੁਹਾਡੇ ਨਾਲ ਗੱਲਾਂ ਕਰੀ ਜਾਂਦੇ, ਕੋਈ ਨਹੀਂ ਕਿਸੇ ਨਾਲ ਗੱਲ ਕਰਦਾ, ਕੋਈ ਨਹੀਂ ਬੋਲਦਾ।
ਬੜਾ ਤੁਸੀਂ
ਪਹਿਲਾਂ ਜਿਹੜੇ ਪਾਰਟੀ ਦੇ ਮੁਖੀ ਬੰਦੇ ਸੀ ਉਹੀ ਕਹਿੰਦਾ ਚੁੱਪ ਕਰ ਵੋਟਾਂ ਦੀ ਗੱਲ ਹੀ ਆ।
ਬੋਲਣੀ ਨਹੀਂ।
ਬਾਈ ਜੇ ਬੋਲਾਂਗੇ ਵੀ
15 ਮਿੰਟ ਤਾਂ ਫੇਰ ਹੀ ਪਤਾ ਲੱਗੂਗਾ।
ਆਹੋ।
ਫਿਰ ਉਹ ਮੇਰੇ ਵਰਗੇ ਕੋਈ ਸਾਡੇ ਵਾਲਾ ਚੁੱਪ ਕਰ ਦਿੰਦਾ।
ਹੱਦ ਹੋ ਗਈ ਯਾਰ, ਜਿਹਨੂੰ ਅਸੀਂ ਵੋਟਾਂ ਪਾਉਣੀਆਂ ਨੇ ਉਹਨੂੰ ਸਾਨੂੰ ਸਵਾਲ ਪੁੱਛਣ ਦਾ ਵੀ ਸਾਨੂੰ ਆਗਿਆ ਹੈ ਨਹੀਂ।
ਗੱਲ ਤਾਂ
ਜੇ ਕੋਈ ਆਪਾਂ ਡਾਕਟਰ ਕੋਲੇ ਜਾਂਦੇ, ਜੇ ਬਿਮਾਰੀ ਦੱਸਾਂਗੇ ਤਾਂ ਫੇਰ ਹੀ ਦਵਾਈ ਦਿਓ।
ਫੇਰ ਹੀ ਹੈ।
ਆਹ ਤੇ ਬਿਨਾਂ
ਉਹਦਾ ਦੂਰੋਂ ਹੀ ਮੁੜ ਜਾਂਦੇ, ਹੱਥ ਬੰਨ੍ਹ ਕੇ ਸਾਨੂੰ ਵੋਟਾਂ ਪਾ ਦਿਓ, ਜਿਤਾ ਦਿਓ ਜੀ।
ਸਾਡੇ ਆ ਗੱਲ ਸੁਣੋ ਇੱਕ ਮਿੰਟ, ਚੁੱਪ ਚੁੱਪ ਚੁੱਪ, ਫੇਰ ਗੱਲ ਕਰਨਾ, ਫੇਰ ਗੱਲ ਕਰਨੀ, ਅਗਲਾ ਗੱਡੀ ਤੇ ਚੜ੍ਹਦੇ ਫੇਰ ਕਾਹਦੀ ਗੱਲ ਆ ਗਈ?
ਮੈਂ ਲੀਡਰ ਜਿਹੜਾ ਬਾਦਲ ਸਾਹਿਬ ਆਏ ਸੀ ਆਪਣੇ ਝਰੀਰ।
ਹਾਂ।
ਹਾਂ।
ਤੇ ਭੂੰਦੜ ਸਾਹਿਬ ਨੇ ਜਮਾਂ ਪਿੰਡ ਦੇ ਲੋਕਾਂ ਨੂੰ ਲਵੇ ਵੀ ਨੀ ਲੱਗਣ ਦਿੱਤਾ, ਪਿੰਡ ਏਰੀਏ ਦੇ ਲੋਕਾਂ ਨੂੰ। ਉਹ ਕਹਿੰਦਾ ਬਸ ਬਸ, ਮੈਂ ਆਪੇ ਸਵਾਲ ਹੱਲ ਕਰੂੰਗਾ।
ਦੱਸ ਯਾਰ, ਸੋਨੂੰ ਦਾ ਬਾਈ ਤੁਸੀਂ ਬਾਈ ਇਨਸਾਨ ਸੁਣ ਨਹੀਂ ਹੈਗੇ ਇਹਨਾਂ ਲਈ, ਤੁਸੀਂ ਇਕੱਲੇ ਵੋਟਰ ਹੋ ਬਸ, ਵੋਟ ਪਾਉਂਦੇ ਰਹੋ, ਚੁੱਪ ਕਰਕੇ ਨੀਵੇਂ ਹੋ ਕੇ ਮੱਥੇ ਟੇਕਦੇ ਰਹੋ ਬਸ।
ਲੈਣ ਮੰਗਦੇ ਸੀ ਉਦੋਂ।